ਉੱਥੇ ਲੈ ਕੇ ਚੱਲੋ ਯਾਰ, ਉੱਥੇ ਲੈ ਕੇ ਚੱਲੋ। ਆਹ ਹਾਲਾਤ ਆ ਯਾਰ, 5 ਗ੍ਰਾਮ ਚਿੱਟਾ ਫੜਿਆ, ਫੁੱਦਿਓ ਕਹਿੰਦੇ ਗਰੀਬ ਫੜਦੇ ਆ। ਆਹ ਦੇਖੋ, ਲਿਆ ਗੱਡੀ ਮੋੜ ਕੇ।
ਆ ਆਪਣੇ ਮੰਡੀ
ਦੌਰਾ ਠਾਊ ਇਹਦੇ ਮੈਂ, ਦੌਰਾ ਪੈਂਦਾ।
ਐਂ ਕਰੋ, ਪੈਸੇ ਦਿੱਤੇ ਸੀਗੇ ਬੰਦੇ ਨੂੰ, 513 ਨੰਬਰ ਸੀਗਾ ਤੇ ਆ ਪਿਆ।
ਓਏ, ਗੱਡੀ ਮੋੜ ਯਾਰ।
ਆ ਰਿਹਾ, 213 ਨੰਬਰ ਆ।
ਗੱਡੀਆਂ ਮੋੜੋ, ਲੈ ਕੇ ਚਲੋ ਉੱਥੇ। ਗੱਡੀਆਂ ਮੋੜੋ। ਹਾਂ, ਸਾਰੇ ਪਿੰਡ 'ਚ ਗੇੜਾ ਦਵਾਵਾਂਗੇ।
ਕਹਿੰਦੇ ਬਿਮਾਰ ਆ।
ਹਜੇ ਕਿਹੜਾ ਚਿੱਟਾ?
ਨਸ਼ੇ ਦੇ ਹਾਲਾਤ ਆ, 5 ਗ੍ਰਾਮ
ਚਿੱਟਾ। ਅੱਡ ਅੱਡ ਪਿੰਡਾਂ ਦੇ ਵਿੱਚੋਂ ਫੜਦੇ ਆ, ਅੱਡ ਅੱਡ ਪਿੰਡਾਂ ਦੇ ਵਿੱਚੋਂ ਫੜਦੇ ਆ।
ਕਹਿੰਦੇ ਮਾਰੋ ਨਾ, ਜਿਹੜੇ ਲੋਕਾਂ ਦੇ ਜਵਾਕ ਮਰੀ ਜਾਂਦਾ ਇਹ ਉਹ ਪਿੰਡ ਦੀ, ਪੰਜਾਬ ਦੀ ਭੈਣ ਕੱਢ ਕੇ ਰੱਖ।
ਸਾਰਾ ਜਲੂਸ ਕੱਢਤਾ ਪੰਜਾਬ ਦਾ ਇਹਨਾਂ ਨੇ, ਸਾਰਾ ਪੰਜਾਬ ਦਾ ਜਲੂਸ ਕੱਢਤਾ।
ਦੇਵਾਂਗੇ ਇਹਨਾਂ ਦੇ ਗੇੜੇ।
ਜਵਾਬ ਸਾਰੇ ਪਿੰਡ ਦੇ ਗੇੜਾ ਦੇਵਾਂਗੇ, ਨੰਗਾ ਕਰਕੇ ਗੇੜਾ ਦੇਵਾਂਗੇ, ਨੰਗਾ ਕਰਕੇ। ਇੰਨਾ ਨਾ ਚਿੱਟਾ।
5-5 ਗ੍ਰਾਮ।
5-5 ਗ੍ਰਾਮ।
ਜੇਬਾਂ 'ਚ ਰੱਖੀ ਬੈਠੇ ਨੇ ਇਹਨਾਂ ਦਾ ਚਿੱਟਾ।
ਦੂਜਾ ਕਿੱਥੇ ਚਿੱਟਾ ਉਹ ਕਾਲਾ ਯਾਰ?
ਇਹਦੇ ਵਿੱਚ ਹੀ ਆ,
ਆ ਲੈ, ਆ ਜਾਓ। ਇਹ ਇੰਨਾ ਨਾ
ਇੰਨਾ
ਪੰਜਾਬ ਦੀ ਭੈਣ ਕੱਢ ਕੇ ਰੱਖਤੀ।
ਸਾਰੇ ਕੰਮ ਦੀ ਇਹਨੂੰ ਮੰਡੀ ਤੇ ਗੇੜਾ
ਲੋਕ ਕਹਿੰਦੇ ਆ ਗਾਲਾਂ ਕੱਢਦੇ ਆ, ਗਾਲਾਂ ਕੱਢੀਆਂ ਨਾ, ਸਾਡੇ ਤਾਂ ਜਵਾਕ ਮਰੀ ਜਾਂਦੇ ਆ ਯਾਰ।
ਆ ਸਾਡੇ ਕੱਪੜੇ ਕੁੜਤੇ ਪਜਾਮੇ ਬਾਬਾ ਵੇਚਦੇ ਨੇ।
ਚੰਗੇ ਏਸੀ ਲਾ ਰੱਖੇ ਨੇ।
ਇਹ ਗਰੀਬ ਪੱਕੇ ਘਰ ਨੇ।
ਲੋਕਾਂ ਦੇ ਧੀਏ ਪੁੱਤ ਮਾਰ ਕੇ ਆਪ ਚੰਗੇ ਏਸੀ, ਚੰਗੀਆਂ ਟੁਕੜੀਆਂ, ਚੰਗੇ ਕੁੜਤੇ ਪਜਾਮੇ ਪਾਉਂਦੇ ਨੇ। ਅਸੀਂ ਆਪਦਾ ਤੇਲ ਫੂਕ ਫੂਕ ਤੜਕੇ ਦੇ ਲੱਗੇ 7 ਵਜੇ ਦੇ ਮਿਸ਼ਨ ਤੇ, ਤੜਕੇ 7 ਵਜੇ ਮਿਸ਼ਨ ਤੇ ਲੱਗੇ ਸੀ। ਆਹ ਦੇਖ ਲਓ ਟਾਈਮ ਕਿੰਨਾ ਹੋ ਗਿਆ, ਹੁਣ ਹੱਥ ਚ ਆਇਆ ਇਹ।
ਆਹ ਦੇਖ ਲਓ।
7 ਵਜੇ ਦੇ ਲੱਗੇ ਸੀ ਮੰਡੀ ਕਲਾਂ ਟਰੱਕ ਲਾਉਣ ਨੂੰ।
ਆਹ ਦੇਖ ਲਓ, ਆਹ ਤੁਹਾਡੇ ਪਿੰਡ ਦੇ ਜਵਾਕਾਂ ਨੂੰ ਚਿੱਟਾ ਵੇਚੀ ਜਾਂਦੇ ਨੇ, ਚਿੱਟਾ ਵੇਚ ਵੇਚ ਮਾਰੀ ਜਾਂਦੇ ਤੁਹਾਡੇ ਪਿੰਡ ਦੇ ਜਵਾਕਾਂ ਨੂੰ।
ਆ ਬਾਪੂ ਨੂੰ ਦਿਖਾ।
ਕੋਈ ਨਾ, ਕੋਈ ਨਾ, ਕਰਦੇ ਕਿਹਨਾਂ ਬੰਦ ਕਰਦੇ।
ਇਹ ਇੱਥੇ ਲੈ। ਹੁਣ ਗੱਲ ਕਰ।
ਹੁਣ ਕਰੋ ਯਾਰ ਕਾਲ। ਓਏ ਫੋਨ ਕਰ ਦੋ ਬਾਬਾ, ਫੋਨ ਕਰਨਾ ਨਾ ਫੋਨ, ਓਏ ਫੋਨ ਕਰ ਦੋ ਯਾਰ ਸੀਰੇ।